ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਸਵਾਰੀ, ਗੁਰ ਪਿਆਰੀ ਸਾਧ ਸੰਗਤ ਜੀ, ਆਓ ਫਿਰ ਆਪਾਂ ਅੱਜ ਸੰਗਤ ਕਰੀਏ। ਸੰਗਤ ਕਰਕੇ ਉਸ ਪਰਮ ਪਿਤਾ ਪਰਮਾਤਮਾ ਮਾਲਕ ਦੀਆਂ ਵਡਿਆਈਆਂ ਕਰੀਏ ਔਰ ਕੁਛ ਸਿੱਖਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੋ ਨਾਮ ਹੀ ਮੇਰੇ ਪਿਤਾ ਪਰਮਾਤਮਾ ਨੇ ਸਿੱਖ, ਤਾਂ ਫਿਰ ਸਿੱਖ ਦਾ ਮਤਲਬ ਹੈ ਕਿ ਹਰ ਪਲ, ਹਰ ਘੜੀ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਸਿੱਖਿਆ ਲੈਣੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਸਿੱਖਿਆ ਲੈਣੀ ਹੈ। ਤਾਂ ਆਓ ਗੁਰੂ ਪਿਆਰੇ, ਆਪਾਂ ਸ਼ੁਰੂਆਤ ਕਰੀਏ। ਮੇਰਾ ਮਾਲਕ ਕਿਰਪਾ ਕਰੇ। ਸਤਿਗੁਰ ਫਰਮਾਨ ਕਰਦੇ ਹਨ ਕਿ ਭਾਈ ਸੰਸਾਰ ਇੱਕ ਝੂਠਾ ਹੈ, ਕਿ ਸੰਸਾਰ ਦੇ ਵਿੱਚ ਇੱਕ ਤਾਂ ਝੂਠਾ ਕਿਹਾ ਮੇਰੇ ਮਾਲਕ ਨੇ, ਇੱਕ ਕਿਹਾ ਕਿ ਕੋਈ ਇਹ 'ਚ ਰਹਿਣਾ ਨਹੀਂ ਹੈ। ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀਐ। ਆਪਣੇ ਵਕਤ ਸਮੇਂ ਸਿਰ ਕੋਈ ਆਏਗਾ, ਕੋਈ ਜਾਏਗਾ। ਆਏਗਾ ਇਹਦਾ ਮਤਲਬ ਕੋਈ ਜੀਵ ਜਨਮ ਲੈ ਕੇ ਸੰਸਾਰ ਤੇ ਆ ਰਿਹਾ ਹੈ, ਕੋਈ ਆਪਣਾ ਸਵਾਸ ਖਤਮ ਕਰਕੇ ਵਾਪਸ ਜਾ ਰਿਹਾ ਹੈ। ਇਹ ਆਪਾਂ ਨੂੰ ਗੁਰੂ ਸਾਹਿਬ ਸਮਝਾ ਰਹੇ ਨੇ, ਕਿਉਂਕਿ ਆਪਾਂ ਤਾਂ ਗੁਰੂ ਪਿਆਰਿਓ ਕੁਛ ਵੀ ਨਹੀਂ ਹੈ। ਆਪਾਂ ਜੋ ਸੰਸਾਰ ਦੇ ਅੰਦਰ ਜੀਵ ਆਪਣਾ ਰਹਿਣ ਬਸੇਰਾ ਕਰਕੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਔਰ ਆਪਾਂ ਨੂੰ ਤਾਂ ਗੁਰੂ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਮਹਾਂਪੁਰਖਾਂ, ਉਹ ਬੜੇ ਬੜੇ ਜੋ ਗਿਆਨਵਾਨ, ਬੜੇ ਬੜੇ ਰਿਸ਼ੀ ਮੁਨੀ, ਜਾਂ ਗੁਰੂ ਪਿਆਰਿਓ ਆਪਾਂ ਕਹਿ ਲਈਏ ਕਿ ਜੋ ਸਮੇਂ ਦੇ ਅਵਤਾਰੀ ਪੁਰਖ, ਜੋ ਸਮੇਂ ਸਮੇਂ ਸਿਰ ਮੇਰੇ ਮਾਲਕ ਨੇ ਜੋ ਭੇਜੇ ਅਵਤਾਰੀ ਪੁਰਖ, ਉਹਨਾਂ ਨੂੰ ਵੀ ਰਹਿਣ ਦਾ ਇੱਥੇ ਪਿਤਾ ਪਰਮਾਤਮਾ ਦੇ ਹੁਕਮ ਤੋਂ ਇਲਾਵਾ ਕੋਈ ਨਹੀਂ ਰਹਿ ਸਕਿਆ। ਭਾਵ ਉਹ ਵੀ ਆਪਣੇ ਸਮੇਂ ਸਿਰ ਜਿੰਨਾ ਸਮਾਂ ਮੇਰੇ ਮਾਲਕ ਨੇ ਦਿੱਤਾ, ਉਹ ਵੀ ਇੱਥੋਂ ਕੂਚ ਕਰ ਗਏ। ਪਰ ਉਹਨਾਂ ਦਾ ਜਾਣਾ ਕੁਝ ਵੱਖਰਾ ਹੈ ਔਰ ਆਮ ਜੋ ਸੰਸਾਰੀ ਆਪਾਂ ਜੀਵ ਆ, ਆਪਣਾ ਜਾਣਾ ਵੱਖਰਾ ਹੈ। ਹਾਂ, ਉਹ ਰਸਤੇ ਆਪਾਂ ਵੀ ਜਾ ਸਕਦੇ ਹਾਂ, ਆਪਾਂ ਵੀ ਜਾ ਸਕਦੇ ਹਾਂ। ਕਿਵੇਂ ਜਾਵਾਂਗੇ? ਜੇ ਗੁਰੂ ਪਿਆਰਿਓ ਆਪਾਂ ਸੰਗਤ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ, ਬਾਣੀ ਨੂੰ ਪੜ੍ਹਾਂਗੇ, ਸਮਝਾਂਗੇ ਔਰ ਉਹ 'ਤੇ ਅਮਲ ਕਰਾਂਗੇ ਔਰ ਅਸੀਂ ਮਾਲਕ ਦੇ ਹੁਕਮ ਦੇ ਵਿੱਚ ਰਹਾਂਗੇ, ਗੁਰੂ ਦੀ ਮੱਤ ਦੇ ਅਨੁਸਾਰ ਚੱਲਾਂਗੇ ਔਰ ਉਹਦਾ ਭਾਣਾ ਮੰਨਾਂਗੇ। ਜਦੀ ਅਸੀਂ ਇਹ ਰਸਤਾ ਅਪਣਾਇਆ, ਭਾਣਾ ਮੰਨਣ ਵਾਲਾ, ਹੁਕਮ ਮੰਨਣ ਵਾਲਾ, ਤਾਂ ਗੁਰੂ ਪਿਆਰਿਓ ਅਸੀਂ ਵੀ ਉਹ ਰਸਤੇ ਤੇ ਜਾ ਸਕਦੇ ਹਾਂ। ਮਾਲਕ ਨੇ ਇਹ ਨਹੀਂ ਕਿਹਾ ਕਿ ਜੋ ਮੈਂ ਭੇਜ ਰਿਹਾ ਅਵਤਾਰੀ ਪੁਰਖ ਉਹੀ ਜਾਣਗੇ। ਨਹੀਂ, ਨਹੀਂ, ਸਾਧੂ ਮਹਾਤਮਾ ਜਾਂਦੇ ਆ, ਬ੍ਰਹਮ ਗਿਆਨੀ ਜਾਂਦੇ ਨੇ, ਪਰ ਆਪਣਾ ਜੋ ਅੱਜ ਜਦ ਵਿਸ਼ੇ ਲੈ ਰੱਖਿਆ ਆਪਾਂ ਗੁਰੂ ਪਿਆਰੇ, ਮੇਰੇ ਮਾਲਕ ਨੇ ਕਿਰਪਾ ਕਰ ਰੱਖੀ ਹੈ ਕਿ ਸੰਸਾਰ ਦੇ ਉੱਤੇ ਪੱਕਾ ਕੋਈ ਰਹਿਣ ਵਾਲਾ ਨਹੀਂ ਹੈ। ਇਸੇ ਕਰਕੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਹੁਣ ਅੱਜ ਦਾ ਫਰਮਾਨ ਕੀ ਹੈ ਗੁਰੂ ਸਾਹਿਬ ਦਾ, ਜੋ ਆਪਾਂ ਵਿਚਾਰ ਕੀਤੀ ਹੈ ਗੁਰੂ ਪਿਆਰਿਓ, ਕਿ ਆਪਾਂ ਵਿਚਾਰ ਕੀਤੀ ਹੈ ਕਿ ਕੋਈ ਬ੍ਰਹਮ ਗਿਆਨੀ, ਗਿਆਨੀ, ਕੋਈ ਵੀ ਰਿਸ਼ੀ ਮੁਨੀ ਸੰਸਾਰ ਤੇ ਕੋਈ ਪੱਕਾ ਨਹੀਂ ਇੱਥੇ ਰਿਹਾ। ਜਿਸ ਤਰ੍ਹਾਂ ਆਪਾਂ ਨੂੰ ਨੌਵੇਂ ਪਾਤਸ਼ਾਹ ਸਮਝਾ ਰਹੇ ਨੇ, ਨੌਵੇਂ ਪਾਤਸ਼ਾਹ ਗੁਰੂ ਪਿਆਰੇ ਆਪਾਂ ਨੂੰ ਗੁਰਬਾਣੀ ਰਾਹੀਂ ਸਮਝਾ ਰਹੇ ਨੇ, ਆਪਣੇ ਮੁਖ ਤੋਂ ਉਚਾਰੀ ਹੋਈ ਬਾਣੀ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੌਵੇਂ ਸ਼ਲੋਕ ਨੇ, ਉਹਨਾਂ ਦੇ ਵਿੱਚੋਂ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ। ਗੁਰੂ ਪਿਆਰਿਓ, ਸਮਝਣ ਦੀ ਕੋਸ਼ਿਸ਼ ਕਰੀਏ, ਖਾਲੀ ਪੜ੍ਹ ਕੇ ਨਾ ਬਸ ਵਿਸ਼ਾ ਬਣਾਓ ਇੱਕ, ਪੜ੍ਹ ਕੇ ਉਹਨੂੰ ਸਮਝਣਾ ਹੈ, ਬੂਝਣਾ ਹੈ, ਖੋਜ ਕਰਨੀ ਹੈ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਹੁਣ ਉਹਦਾ ਕਿੱਡਾ ਵੱਡਾ ਪਰਿਵਾਰ ਸੀਗਾ, ਸਾਰੇ ਗਏ, ਉਹ ਤੋਂ ਪਹਿਲਾਂ ਵੀ ਗਏ, ਔਰ ਉਸ ਤੋਂ ਬਾਅਦ ਜਿਹੜੇ ਜੋ ਯੁੱਗ ਬੀਤਦੇ ਗਏ ਨੇ, ਜੋ ਕਲਯੁੱਗ ਇਸ ਟਾਈਮ ਚੱਲ ਰਿਹਾ, ਅੱਜ ਵੀ ਨਹੀਂ ਕੋਈ ਰਹਿਣਾ। ਭਾਵ ਇਹ ਇੱਕ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਵਿਧੀ ਵਿਧਾਨ ਹੈ, ਉਹ ਚੱਲਦਾ ਰਹਿਣਾ ਹੈ। ਪਰ ਸਾਨੂੰ ਸਮਝਣਾ ਹੈ ਚੋਂ ਸਾਨੂੰ ਕੀ ਸਮਝਣਾ ਹੈ ਗੁਰੂ ਪਿਆਰਿਓ? ਅਸੀਂ ਇਹ ਸਮਝਣਾ ਹੈ ਕਿ ਅਸੀਂ ਵੀ ਇਸ ਸੰਸਾਰ ਦੇ ਵਿੱਚ ਮਨੁੱਖੀ ਜਾਮਾ ਲੈ ਕੇ ਆਏ ਹਾਂ। ਮੇਰੇ ਮਾਲਕ ਨੇ ਤਰਸ ਕੀਤਾ ਸਾਡੇ ਤੇ, ਤਰਸ ਕੀਤਾ ਸਾਡੇ ਤੇ, ਤੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਭਾਈ, ਹੇ ਬੰਦਿਆ, ਤੂੰ ਸਿਰਫ ਇੱਥੇ ਸਿਰਫ ਤੇ ਸਿਰਫ ਕੇਵਲ ਬੰਦਗੀ ਕਰਨਾ ਹੈ, ਬੰਦਗੀ ਕਰਨਾ। ਹੁਣ ਉਹ ਜਿਹੜੇ ਮਹਾਂਪੁਰਖ, ਅਵਤਾਰੀ ਪੁਰਖ, ਉਹ ਸਾਨੂੰ ਰਸਤਾ ਦਿਖਾਉਣ ਆਏ ਸੀ ਕਿ ਪ੍ਰਮਾਤਮਾ ਦੇ ਘਰ ਨੂੰ ਆਹ ਦੋ ਰਸਤੇ ਜਾਂਦੇ ਆ। ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਕਰ ਗਏ, ਲਿਵ ਧਾਤ ਦੋਇ ਰਾਹ ਹੈ। ਹੁਣ ਲਿਵ ਦੇ ਰਸਤੇ ਤੇ ਚੱਲ ਕੇ ਉਹਨਾਂ ਨੇ ਦਰਸਾਇਆ ਸਾਨੂੰ ਕਿ ਭਾਈ ਰਸਤੇ ਦੋ ਨੇ, ਜੇ ਤਾਂ ਤੂੰ ਬੰਦਗੀ ਕਰੇਗਾ, ਮਾਲਕ ਦਾ ਹੁਕਮ ਮੰਨੇਗਾ, ਲਿਵ ਦੇ ਰਸਤੇ ਤੇ ਚੱਲ ਕੇ ਤੂੰ ਸਿੱਧਾ ਧਰਮਰਾਜ ਨੂੰ ਵੀ ਕ੍ਰਾਸ ਕਰ ਜਾਏਗਾ, ਉੱਥੇ ਵੀ ਨਹੀਂ ਜਾਏਗਾ, ਸਿੱਧਾ ਆਪਣੇ ਟਿਕਾਣੇ ਤੇ ਚਲੇ ਜਾਏਗਾ। ਜੇ ਬੰਦਗੀ ਨਾ ਕੀਤੀ, ਸੰਸਾਰ ਦੇ ਝਮੇਲਿਆਂ ਦੇ ਵਿੱਚ ਫਸੇ ਰਹੇ, ਆਪਣੇ ਪਰਿਵਾਰ ਦੇ ਮੋਹ ਦੇ ਵਿੱਚ ਫਸੇ ਰਹੇ, ਤਾਂ ਉਸ ਮਨੁੱਖ ਵਾਸਤੇ ਧਾਤ ਦਾ ਰਸਤਾ ਹੈ। ਉਹ ਧਾਤ ਦਾ ਰਸਤਾ ਫਿਰ ਲੋਕਲ ਬੱਸ ਜਿਵੇਂ ਆਪਣੇ ਹਰ ਅੱਡੇ ਤੇ ਖੜ੍ਹਦੀ ਜਾਂਦੀ ਆ ਨਾ, ਇੱਕ ਤਾਂ ਹੁੰਦੀ ਆ ਸੁਪਰ ਫਾਸਟ, ਉਹਦੇ ਮੇਨ ਮੇਨ ਅੱਡੇ ਹੁੰਦੇ ਨੇ, ਉਹ ਟਿਕਾਣੇ ਤੇ ਲਗਾ ਦਿੰਦੀ ਹੈ। ਇੱਕ ਹੁੰਦੀ ਆ ਲੋਕਲ ਬੱਸ, ਜਿਹਤੋਂ ਆਪਾਂ ਗੁਰੂ ਪਿਆਰੇ ਬੱਸ ਦੇ ਅੰਦਰ ਬੈਠੇ ਵੀ ਅਸੀਂ ਤੰਗ ਹੋ ਜਾਂਦੇ ਹਾਂ। ਅਸੀਂ ਕਹਿ ਦਿੰਦੇ ਹਾਂ, ਕਿੱਥੇ ਫੜ ਲਈ ਇਹ ਯਾਰ ਬੱਸ ਰੋਡਵੇਜ ਦੀ ਜਾਂ ਲੋਕਲ ਬੱਸ, ਇਹ ਤਾਂ ਹਰ ਅੱਡੇ ਤੇ ਖੜ੍ਹਦੀ ਜਾਂਦੀ ਹੈ, ਅਸੀਂ ਦੁਖੀ ਹੋ ਜਾਂਦੇ ਹਾਂ। ਤਾਂ ਲਾ ਲਓ ਹਿਸਾਬ ਗੁਰੂ ਪਿਆਰਿਓ, ਫਿਰ ਜਿਹੜਾ ਧਾਤ ਦਾ ਰਸਤਾ ਹੈ, ਉਹ ਤਾਂ ਇਹ ਤੋਂ ਵੀ ਭੈੜਾ ਹੈ। ਹੁਣ ਇੱਥੇ ਤਾਂ ਆਪਾਂ ਸੀਟ ਤੇ ਬੈਠੇ ਹਾਂ, ਬੱਸ ਚੱਲ ਰਹੀ ਹੈ ਔਰ ਆਪਾਂ ਨੂੰ ਆਨੰਦ ਵੀ ਆ ਰਿਹਾ, ਖਿੜਕੀਆਂ ਥਾਣੀ ਹਵਾ ਆ ਕੇ ਜਦੋਂ ਸਪੀਡ ਨਾਲ ਚੱਲਦੀ ਹੈ, ਤਾਂ ਫਿਰ ਵੀ ਅਸੀਂ ਦੁਖੀ ਹਾਂ, ਫਿਰ ਵੀ ਸਾਡਾ ਮਨ ਬੇਚੈਨ ਆ। ਫਿਰ ਜਦੋਂ ਉਸ ਰਸਤੇ ਤੇ ਚੱਲੋਗੇ, ਉੱਥੇ ਕਿੰਨੀਆਂ ਕਠਿਨਾਈਆਂ ਨੇ ਗੁਰੂ ਪਿਆਰਿਓ। ਉਸ ਰਸਤੇ ਦੇ ਅੰਦਰ ਸਾਰੀਆਂ ਕਠਿਨਾਈਆਂ ਕਠਿਨਾਈਆਂ ਨੇ, ਕਠਿਨਾਈਆਂ ਨੇ, ਮਾਰ ਹੋਰ ਪੈਣੀ ਆ, ਡਾਂਗਾਂ ਸਾਡੇ ਹੋਰ ਪੈਣਗੀਆਂ, ਸਾਥੋਂ ਹਿਸਾਬ ਕਿਤਾਬ ਧਰਮਰਾਜ ਕੋਲ ਜਾ ਕੇ ਖੜ੍ਹਾ ਕਰ ਦੇਣਾ ਔਰ ਉੱਥੇ ਫਿਰ ਸਾਰਾ ਲੇਖਾ ਜੋਖਾ ਸਾਥੋਂ ਪੁੱਛਦੇ ਵੀ ਨਹੀਂ ਹੈ, ਉਹ ਸਿਰਫ ਦੇਖਦੇ ਆ। ਪੁੱਛਣ ਤੇ ਅਸੀਂ ਹਾਂ ਥੋੜ੍ਹਾ ਭਰਾਂਗੇ। ਕਿਉਂ? ਸਾਡੀ ਆਦਤ ਪਈ ਹੈ ਸੰਸਾਰ ਦੇ ਵਿੱਚ ਝੂਠ ਬੋਲਣਾ, ਕਹਿ ਕੇ ਮੁੱਕਰ ਜਾਣਾ।
ਉੱਥੇ ਇਹ ਚੀਜ਼ ਨਹੀਂ ਹੈ, ਉੱਥੇ ਸਿਰਫ ਪੱਤਰਕਾ ਖੋਲ੍ਹੀ ਜਾਏਗੀ, ਚਿੱਠਾ ਖੋਲ੍ਹਿਆ ਜਾਏਗਾ, ਸਿਰਫ ਦੇਖਿਆ ਜਾਏਗਾ ਇਹਨੇ ਕੀ ਕੀਤਾ ਹੈ, ਬਸ। ਉੱਥੇ ਗਵਾਹੀ ਨਹੀਂ ਭਰਾਉਣੀ, ਕੋਈ ਸਾਈਨ ਨਹੀਂ ਕਰਾਉਣੇ, ਹਾਂ ਇੱਥੇ ਸਾਈਨ ਕਰ ਵੀ ਤੇਰਾ ਆਹ ਹੈ ਨਾ, ਉੱਥੇ ਹੁਕਮ ਹੈ ਉੱਥੇ ਤਾਂ। ਤਾਂ ਗੁਰੂ ਪਿਆਰੇ, ਫਿਰ ਸਾਨੂੰ ਸਾਵਧਾਨ ਹੋ ਜਾਣਾ ਚਾਹੀਦਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਨੌਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਬੰਦਿਆ, ਸੰਸਾਰ ਦੇ ਵਿੱਚ ਰਹਿਣਾ ਕੋਈ ਨਹੀਂ ਹੈ, ਸਾਰਾ ਆਵਾਗਮਨ ਲੱਗਿਆ ਹੈ ਔਰ ਇਹ ਜਗਤ ਵੀ ਝੂਠਾ ਹੈ ਸਾਰਾ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਸਾਰੇ ਆਪਣੇ ਸੁੱਖ ਦੇ ਵਿੱਚ ਉਲਝੇ ਪਏ ਨੇ। ਜਿਹਦੇ ਕੋਲ ਸੁੱਖ ਨੇ ਉਹ ਵੀ ਉਲਝਿਆ ਪਿਆ, ਜਿਹਦੇ ਕੋਲ ਸੁੱਖ ਨਹੀਂ ਹੈ ਉਹਨੇ ਤਾਂ ਉਲਝਣਾ ਹੀ ਉਲਝਣਾ, ਔਰ ਜਿਹਦੇ ਕੋਲ ਪੈਸਾ ਨਹੀਂ ਹੈ ਉਹ ਵੀ ਉਲਝਿਆ ਪਿਆ ਹੈ, ਔਰ ਜਿਹਦੇ ਕੋਲ ਧਨ ਹੈ ਉਹ ਵੀ ਉਲਝਿਆ ਪਿਆ ਹੈ। ਜਿਸ ਤਰ੍ਹਾਂ ਆਪਾਂ ਇੱਕ ਪੰਕਤੀ ਉਚਾਰਦੇ ਹਾਂ ਕਿ ਨਾਨਕ ਦੁਖੀਆ ਸਭ ਸੰਸਾਰ। ਜ਼ਿਆਦਾਤਰ ਮਨੁੱਖ ਕੀ ਕਰਦੇ ਨੇ, ਇੰਨਾ ਕੁ ਉਚਾਰ ਕੇ ਚੁੱਪ ਕਰ ਜਾਂਦੇ ਨੇ ਕਿ ਨਾਨਕ ਦੁਖੀਆ ਸਭ ਸੰਸਾਰ, ਅਗਲੀ ਪੰਕਤੀ ਨਹੀਂ ਪੜ੍ਹਦੇ। ਸੋ ਸੁਖੀਆ ਜੋ ਨਾਮ ਆਧਾਰ। ਜਿਹਦੇ ਕੋਲ ਨਾਮ ਆ ਉਹ ਸੁਖੀ ਆ ਸੰਸਾਰ ਦੇ ਵਿੱਚ। ਨਾਮ ਕਿਹਦੇ ਕੋਲ ਆਏਗਾ ਭਾਈ? ਨਾਮ ਆਏਗਾ ਗੁਰੂ ਪਿਆਰਿਓ ਜਦੋਂ ਆਪਾਂ ਸੰਗਤ ਕਰਾਂਗੇ, ਚੰਗੀ ਬੰਦਗੀ ਵਾਲੀਆਂ ਰੂਹਾਂ ਦਾ ਸਾਥ ਕਰਾਂਗੇ, ਉਹਨਾਂ ਨਾਲ ਬੈਠ ਕੇ ਅਸੀਂ ਉਹਨਾਂ ਦੇ ਔਰੇ ਦੇ ਵਿੱਚ ਆਵਾਂਗੇ, ਸੰਗਤ ਕਰਾਂਗੇ। ਤਾਂ ਗੁਰੂ ਪਿਆਰਿਓ ਫਿਰ ਸੰਗਤ ਕਰਾਂਗੇ ਤਾਂ ਸਾਡੇ ਕੋਲ ਮਾਲਕ ਨੇ ਨਾਮ ਦੇ ਦੇਣਾ ਹੈ। ਜਦੋਂ ਮਾਲਕ ਖੁਸ਼ ਹੋਣਾ, ਜਦੋਂ ਅਸੀਂ ਉਹਦੀ ਬੰਦਗੀ ਕਰਾਂਗੇ ਤਾਂ ਉਹਨੇ ਸਾਨੂੰ ਨਾਮ, ਤਾਂ ਨਾਮ ਉਹਨੇ ਕਿਵੇਂ ਦੇਣਾ ਹੈ? ਹੁਣ ਇਹ ਵੀ ਸਮਝੋ ਇੱਕ ਗੱਲ, ਨਾਮ ਤਾਂ ਹਰ ਇੱਕ ਮੰਗਦਾ ਫਿਰਦਾ। ਅੱਜ ਤੱਕ ਆਪਾਂ ਇਹੀ ਕਹਿ ਰਹੇ ਕਿ ਨਾਮ ਲੈਣ ਗਏ ਆ, ਨਾਮ ਜਿੱਥੇ ਚਾਰ ਤਿੰਨ ਇੱਟਾਂ ਰੱਖ ਕੇ ਜੋਤ ਲਾ ਕੇ ਜਾਂ ਦੀਵਾ ਲਾ ਕੇ ਉੱਥੇ ਵੀ ਕਹਿੰਦੇ ਨੇ ਸੰਗਤ ਕਰ ਰਹੇ ਹਾਂ, ਔਰ ਹਰ ਥਾਂ ਰੋਡਾਂ ਤੇ ਬੈਠ ਕੇ ਜਿੱਥੇ ਵੀ ਸੰਗਤ ਕਰਦੇ ਆ, ਉਹ ਸੰਗਤ ਨਹੀਂ ਹੈ ਗੁਰੂ ਪਿਆਰਿਓ। ਠੀਕ ਹੈ, ਉਹਦਾ ਮਨ ਟਿਕ ਰਿਹਾ ਉੱਥੇ, ਉਹਦੀ ਸਰਧਾ ਉੱਥੇ ਆ, ਉਹ ਗੱਲ ਵੱਖਰੀ ਹੈ, ਪਰ ਜਨਮ ਮਰਨ ਨਹੀਂ ਖਤਮ ਕਰ ਸਕਦਾ। ਹੁਣ ਨਾਮ ਸੰਗਤ ਦੇ ਵਿੱਚ ਮਿਲੂਗਾ। ਸੰਗਤ ਐਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਕੇਵਲ ਉਸ ਪਰਮ ਪਿਤਾ ਪਰਮਾਤਮਾ ਦੀ ਵਡਿਆਈ ਹੁੰਦੀ ਹੈ, ਜਦੋਂ ਉਹਦੀ ਵਡਿਆਈ ਕਰਾਂਗੇ ਤਾਂ ਉਹਨੇ ਸਾਨੂੰ ਪਿਤਾ ਪ੍ਰਮਾਤਮਾ ਨੇ ਨਾਮ ਧਨ ਦੇਣਾ, ਨਾਮ ਧਨ। ਫਿਰ ਉਹ ਨਾਮ ਧਨ, ਜੇ ਨਾਮ ਧਨ ਕਿਵੇਂ ਮਿਲਿਆ? ਸੰਗਤ ਵਿੱਚ ਬੈਠੇ ਕਿਵੇਂ ਅਸੀਂ ਵਿਚਾਰਾਂ ਸੁਣੀਆਂ, ਗਿਆਨ ਲੈਤਾ। ਗਿਆਨ ਲੈ ਕੇ ਜਦੋਂ ਅਸੀਂ ਉਹਨੂੰ ਜਪਾਂਗੇ, ਵਾਹ ਵਾਹ ਕਰਾਂਗੇ ਉਹਦੀ ਗੁਰੂ ਪਿਆਰਿਓ, ਫਿਰ ਜਿਹੜੇ ਉਸ ਅਸੀਂ ਨਾਮ ਜਪਾਂਗੇ ਜਾਂ ਸ਼ਬਦ ਗਾਇਨ ਕਰਦੇ ਹਾਂ ਜਾਂ ਵਾਹਿਗੁਰੂ ਬੋਲਦੇ ਹਾਂ, ਸਤਿਨਾਮ ਬੋਲਦੇ ਹਾਂ, ਇਹ ਕਿਵੇਂ ਬੋਲਦੇ ਹਾਂ ਆਪਾਂ? ਜੇ ਸਾਡੇ ਅੰਦਰ ਸਵਾਸ ਨੇ ਤਾਂ ਹੀ ਬੋਲਿਆ ਨਾ। ਉਹ ਸਵਾਸਾਂ ਜਿਵੇਂ ਚੌਥੇ ਪਾਤਸ਼ਾਹ ਜੀ ਨੇ ਕਈ ਵਾਰ ਆਪਾਂ ਵਿਚਾਰ ਕੀਤੇ, ਸਮਝਾਇਆ ਉਹਨੇ, ਕੀ ਕਹਿ ਰਹੇ ਨੇ? ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਸਿੱਖ ਗੁਰੂ ਮਨ ਭਾਵੇ। ਉਹ ਹੁਣ ਸਵਾਸ ਨੇ, ਸਵਾਸ ਗਰਾਸ ਕੀ ਹੈ? ਸਵਾਸ ਬਾਹਰੋਂ ਜਿਹੜੀ ਪੌਣ ਅੰਦਰ ਆਈ ਉਹਨੂੰ ਸਵਾਸ ਕਹਤਾ, ਜਿਹੜੇ ਅੰਦਰੋਂ ਧੁੰਨੀ ਤੋਂ ਟੱਚ ਹੋ ਕੇ ਬਾਹਰ ਜਾਂਦੀ ਹੈ ਮੁਖ ਰਾਹੀਂ ਉਹਨੂੰ ਗਰਾਸ ਕਹਤਾ। ਇਹ ਹੁਣ ਸਵਾਸ ਰਾਹੀਂ ਅਸੀਂ ਵਾਹ ਵਾਹ ਕਰਨੀ ਆ ਮਾਲਕ ਦੀ, ਵਡਿਆਈ ਕਰਨੀ ਆ। ਜਦੋਂ ਅਸੀਂ ਇਸ ਤਰ੍ਹਾਂ ਇਸ ਤਰੀਕੇ ਨਾਲ ਵਡਿਆਈ ਕਰਾਂਗੇ, ਫਿਰ ਮੇਰੇ ਮਾਲਕ ਨੇ ਸਾਨੂੰ ਦਾਤਾਂ ਦੇ ਦੇਣੀਆਂ, ਨਾਮ ਧਨ ਔਰ ਹਰ ਰਸ। ਹੁਣ ਨਾਮ ਧਨ ਜਦੋਂ ਦੇਤਾ, ਫਿਰ ਜਿਹੜੇ ਸਵਾਸਾਂ ਨਾਲ ਅਸੀਂ ਨਾਮ ਧਨ ਲੈਤਾ ਹੈ, ਅਸੀਂ ਪ੍ਰਮਾਤਮਾ ਨੂੰ ਯਾਦ ਕੀਤਾ ਹੈ, ਫਿਰ ਉਹ ਸਵਾਸਾਂ ਦਾ ਕੀ ਹੋਗਾ? ਇਹ ਸਵਾਸ ਨਾਮ ਧਨ ਚ ਬਦਲੀ ਹੋ ਜਾਣਗੇ, ਸਾਡੇ ਕੋਲ ਨਾਮ ਧਨ ਇਕੱਠਾ ਹੋ ਜਾਏਗਾ। ਫਿਰ ਸਾਡਾ ਜੱਗ ਤੋਂ ਜਾਣਾ ਸੌਖਾ ਹੋ ਜਾਏਗਾ। ਪਰ ਜਾਣਾ ਸਾਰਿਆਂ ਨੇ, ਆਪਾਂ ਵਿਸ਼ੇ ਆਪਣਾ ਮੇਨ ਹੈ, ਵਿਸ਼ੇ ਆਪਣਾ ਉਹੀ ਹੈ ਕਿ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ। ਅੱਗੇ ਸਤਿਗੁਰੂ ਫਰਮਾ ਰਹੇ ਨੇ, ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਇੱਕ ਸੁਪਨੇ ਕੀ ਨਿਆਈਂ ਆ ਗੁਰੂ ਪਿਆਰਿਓ। ਆਪਾਂ ਕੀ ਆ, ਰੈਣ ਬਸੇਰਾ ਹੈ। ਹੁਣ ਰੈਣ ਬਸੇਰੇ ਦੇ ਅੰਦਰ ਜੇ ਤਾਂ ਅਸੀਂ ਮਨ ਦੇ ਵਿੱਚੋਂ ਗੱਲ ਵਿਸਾਰਤੀ ਕਿ ਨਹੀਂ ਨਹੀਂ, ਅੱਗੇ ਕਿਹਨੇ ਦੇਖਿਆ ਹੈ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਉਹ ਗੱਲ ਵੱਖਰੀ ਹੈ। ਉਹ ਹੁਣ ਤਾਂ ਠੀਕ ਹੈ ਤੁਹਾਡੇ ਵਾਸਤੇ, ਪਰ ਅੱਗੇ ਜਦੋਂ ਸਫ਼ਰ ਤੈਅ ਕਰੋਗੇ ਨਾ, ਉਦੋਂ ਯਾਦ ਆਏਗਾ, ਉਦੋਂ ਸਾਰੀ ਕਹਾਣੀ ਯਾਦ ਆਏਗੀ। ਤਾਂ ਗੁਰੂ ਪਿਆਰੇ, ਪਿਤਾ ਪ੍ਰਮਾਤਮਾ ਨੇ ਸਾਨੂੰ ਇਹ ਬੜੇ ਵਿਸਤਾਰ ਨਾਲ ਸਮਝਾਇਆ ਕਿ ਭਾਈ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕੀ ਕਹਿ ਰਿਹਾ ਪਿਤਾ ਪ੍ਰਮਾਤਮਾ? ਕਿ ਭਾਈ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਲਿਓ ਮੀਤ। ਕਿ ਮਿੱਤਰਾ, ਤੂੰ ਇਹ ਗੱਲ ਪੱਕੀ ਆਪਣੇ ਲੜ ਬੰਨ੍ਹ ਲੈ, ਪੱਲੇ ਨਾਲ ਬੰਨ੍ਹ ਲੈ, ਇਹ ਜਗਤ ਸਾਰਾ ਹੀ ਦੀ ਰਚਨਾ ਹੈ, ਸਾਰੀ ਝੂਠੀ ਹੈ। ਹੁਣ ਇੱਕ ਪਾਸੇ ਰਚਨਾ ਝੂਠੀ ਹੈ, ਠੀਕ ਹੈ, ਦੂਜੇ ਪਾਸੇ ਪਰਮਾਤਮਾ ਕਹਿ ਰਿਹਾ ਕਿ ਭਾਈ ਪਰਮਾਤਮਾ ਦਾ ਨਾਮ ਜਿਹਦੇ ਕੋਲ ਹੈਗਾ ਹੈ, ਜਿਹਦੇ ਕੋਲ ਪਰਮਾਤਮਾ ਦਾ ਨਾਂ ਹੈ, ਉਹ ਸਾਰੇ ਸੰਸਾਰ ਦੇ ਵਿੱਚ ਮਾਲਕ ਨੂੰ ਦੇਖੇਗਾ। ਸਾਰਾ ਸੰਸਾਰ ਜਿੰਨਾ ਵੀ ਆ, 84 ਲੱਖ ਜਿੰਨੇ ਵੀ ਆ ਪੇੜ ਪੌਦੇ, ਬਨਸਪਤੀ, ਜੀਵ, ਕੀੜੇ ਮਕੌੜੇ, ਜੋ ਵੀ ਆਪਾਂ ਦੇਖਦੇ ਹਾਂ, ਉਹਦੇ ਵਿੱਚ ਜਿਹਦੇ ਕੋਲ ਨਾਮ ਆ, ਪ੍ਰਮਾਤਮਾ ਦੀ ਦਾਤ ਹੈ, ਜਾਂ ਮੇਰੇ ਮਾਲਕ ਦੇ ਰੰਗ ਵਿੱਚ ਰੰਗੀ ਰੂਹ ਹੈ, ਉਹਨੂੰ ਸਾਰਾ ਕੁਛ ਇਹ ਬਨਸਪਤੀ, ਪੇੜ ਪੌਦੇ, ਜਿੰਨੇ ਜੀਵ ਆ, ਇਹਨਾਂ ਵਿੱਚ ਪਰਮਾਤਮਾ ਨਜ਼ਰ ਆਏਗਾ। ਹੁਣ ਇਹਦੇ ਵਿੱਚ ਇੱਕ ਪਾਸੇ ਗੁਰੂ ਸਾਹਿਬ ਨੇ ਕਹਿ ਦਿੱਤਾ ਕਿ ਸੰਸਾਰ ਦੇ ਵਿੱਚ ਤੈਨੂੰ ਜਿੰਨਾ ਵੀ ਸੰਸਾਰ ਤੂੰ ਦੇਖ ਰਿਹਾ ਹੈ, ਇਹਦੇ ਵਿੱਚ ਮਾਲਕ ਹੈ। ਔਰ ਦੂਜੇ ਪਾਸੇ ਕਹਿਤਾ, ਜਗ ਰਚਨਾ ਸਭ ਝੂਠ ਹੈ। ਔਰ ਫਿਰ ਇੱਕ ਗੁਰੂ ਸਾਹਿਬ ਨੇ ਹੋਰ ਕਿਰਪਾ ਕੀਤੀ ਹੈ ਕਿ ਆਪਾਂ ਨੂੰ ਇੱਕ ਜਗ੍ਹਾ ਹੋਰ ਸਮਝਾ ਰਹੇ ਨੇ ਆਸਾ ਦੀ ਵਾਰ ਦੇ ਵਿੱਚ, ਇਹ ਜੱਗ ਸਾਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਗੁਰੂ ਪਿਆਰਿਓ, ਆਪਾਂ ਇੱਥੇ ਜੋ ਆਪਣੀ ਸੰਗਤ ਹੈ, ਇਹਦਾ ਵੀ ਆਪਾਂ ਸਮਾਪਤੀ ਕਰਨ ਜਾ ਰਹੇ ਹਾਂ, ਕਿਉਂਕਿ ਸਮਾਂ ਵਕਤ ਇਜਾਜ਼ਤ ਨਹੀਂ ਦਿੰਦਾ ਕਿ ਅੱਗੇ ਫਿਰ ਹੋਰ ਵੀ ਥੋੜ੍ਹਾ ਮਾਲਕ ਨੇ ਕਿਰਪਾ ਕੀਤੀ ਹੈ। ਤਾਂ ਗੁਰੂ ਪਿਆਰਿਓ, ਫਿਰ ਹੁਣ ਜੱਗ ਕੀ ਕਹਿ, ਮਾਲਕ ਕੀ ਕਹਿ ਰਿਹਾ ਹੈ? ਇਹੋ ਜੱਗ ਸਾਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਭਾਵ ਇਹਦੇ ਵਿੱਚ ਹੁਣ ਕੀ ਆ? ਹੁਣ ਦੋ ਗੱਲਾਂ ਆ ਗਈਆਂ ਇਹਦੇ ਵਿੱਚ। ਹੁਣ ਇਹਦਾ ਨਿਚੋੜ ਇਹੀ ਆ ਗੁਰੂ ਪਿਆਰਿਓ ਕਿ ਅਸੀਂ ਇਹਦੇ ਵਿੱਚੋਂ ਕੀ ਸਿੱਖਿਆ ਲੈਣੀ ਆ। ਇਹ ਸਾਰੀ ਜੋ ਆਪਾਂ ਵਿਚਾਰ ਕਰ ਰਹੇ ਹਾਂ, ਜੋ ਸੰਗਤ ਕਰ ਰਹੇ ਹਾਂ, ਇਹਦੇ ਵਿੱਚੋਂ ਅਸੀਂ ਸਿੱਖਿਆ ਖਾਸ ਇਹੀ ਹੈ ਕਿ ਭਾਈ ਪਹਿਲਾਂ ਤਾਂ ਅਸੀਂ ਸਾਵਧਾਨ ਹੋਣਾ ਹੈ ਕਿ ਅਸੀਂ ਆਏ ਹਾਂ ਭਗਤੀ ਕਰਨ, ਅਸੀਂ ਆਏ ਹਾਂ ਪਿਤਾ ਪਰਮਾਤਮਾ ਨੂੰ ਮਿਲਣ ਵਾਸਤੇ, ਅਸੀਂ ਆਏ ਹਾਂ ਆਪਣਾ ਜਨਮ ਮਰਨ ਕੱਟਣ ਵਾਸਤੇ। ਮੁੱਖ ਸਾਡਾ ਕੰਮ ਇਹ ਹੈ ਕਿ ਇੱਥੇ ਸੰਸਾਰ ਦੇ ਅੰਦਰ ਕਿਸੇ ਨੇ ਪੱਕਾ ਰਹਿਣਾ ਨਹੀਂ ਹੈ, ਸਾਰਿਆਂ ਨੇ ਚਲੇ ਜਾਣਾ, ਵਕਤ ਸਿਰ ਸਾਰਿਆਂ ਨੇ ਚਲੇ ਜਾਣਾ। ਜਿਵੇਂ ਜਿਵੇਂ ਜਿਹਦਾ ਕੋਈ ਸਵਾਸ ਖਤਮ ਹੋਣਗੇ, ਜਿੰਨਾ ਉਹਦੇ ਕੋਲ ਸਵਾਸਾ ਪੂੰਜੀ ਹੈਗੀ ਆ, ਓਨਾ ਚਿਰ ਉਹ ਰਹਿਣਗੇ ਇੱਥੇ, ਬਾਕੀ ਆਪਣੇ ਸਮੇਂ ਸਿਰ ਚਲੇ ਜਾਣਗੇ। ਬਹਾਨਾ ਕੋਈ ਵੀ ਹੋ ਸਕਦਾ ਹੈ, ਜਾਣ ਦਾ ਬਹਾਨਾ ਕੋਈ ਵੀ ਹੋ ਸਕਦਾ ਹੈ। ਹੁਣ ਇੱਕ ਤਾਂ ਆਪਾਂ ਇਹ ਸਮਝ ਕੇ ਕਥਾ ਨੂੰ ਸਾਵਧਾਨ ਹੋਣਾ ਹੈ ਕਿ ਸਾਨੂੰ ਜ਼ਰੂਰੀ ਹੈ ਕਿ ਆਖਰੀ ਸਾਡਾ ਸਵਾਸ ਕਦੋਂ ਆ ਜਾਏ, ਸਾਨੂੰ ਗੁਪਤ ਹੈ, ਸਾਨੂੰ ਕੋਈ ਪਤਾ ਨਹੀਂ ਸਾਡੇ ਕੋਲ ਕਿੰਨੇ ਸਵਾਸ ਨੇ। ਔਰ ਦੂਜੇ ਪਾਸੇ ਮਾਲਕ ਕਹਿ ਰਿਹਾ ਕਿ ਆਪਾਂ ਨੰਬਰ 2 ਤੇ ਸਿੱਖਿਆ ਲੈਣੀ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਝੂਠੀ ਦੇਖੀ ਪ੍ਰੀਤ ਜਗਤ ਮੈਂ। ਇਹ ਆਪਾਂ ਸਮਝਣਾ ਹੈ ਕਿ ਸਾਰੀ ਜਿੰਨੀ ਵੀ ਆਪਾਂ ਗੂੜ੍ਹੀ ਪ੍ਰੀਤ ਪਾ ਕੇ ਰੱਖੀ ਆ ਜਾਂ ਪਾ ਰਹੇ ਹਾਂ, ਇਹ ਸਾਰੀ ਝੂਠੀ ਹੈ। ਹਾਂ, ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਤਰੀਕਾ ਸਿੱਖੀਏ ਗੁਰੂ ਸਾਹਿਬ ਤੋਂ। ਗੁਰੂ ਸਾਹਿਬ ਅੱਗੇ ਬੇਨਤੀ ਕਰੀਏ ਕਿ ਪਿਤਾ ਜੀ, ਸਾਨੂੰ ਦੱਸੋ ਫਿਰ, ਅਸੀਂ ਪਰਿਵਾਰ ਦੇ ਵਿੱਚ ਵਿਚਰਨਾ ਹੈ, ਸੰਸਾਰ ਦੇ ਵਿੱਚ ਵਿਚਰਨਾ ਹੈ, ਧੰਦੇ ਵੀ ਕਰਨੇ ਆ, ਕਿਹੜੇ ਹਿਸਾਬ ਨਾਲ ਕਰੀਏ? ਉਹ ਵੀ ਬਹੁਤ ਵਾਰੀ ਆਪਾਂ ਸੰਗਤ ਕਰਕੇ ਵੀਡੀਓ ਪਾ ਰੱਖੀ ਹੈ, ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਪੜ੍ਹ ਕੇ ਵੀ ਉਹ ਤੋਂ ਪੁੱਛ ਸਕਦੇ ਗੁਰੂ ਸਾਹਿਬ ਤੋਂ ਕਿ ਸਾਨੂੰ ਇਹ ਦੱਸੋ ਜੀ, ਹੁਣ ਕੀ ਕਰੀਏ ਅਸੀਂ। ਹੁਣ ਇਹਦੇ ਵਿੱਚ ਗੁਰੂ ਸਾਹਿਬ ਨਾ ਸਾਨੂੰ ਕੰਮ ਨੂੰ ਮਨ੍ਹਾ ਕਰ ਰਹੇ ਨੇ, ਨਾ ਪਰਿਵਾਰ ਦੇ ਵਿੱਚ ਰਹਿਣ ਵਾਸਤੇ ਤੂੰ ਰਹਿ ਨਾ, ਉਹਦੇ ਵਾਸਤੇ ਇਹ ਨਹੀਂ ਕਹਿ ਰਹੇ ਤੇ ਪਰਿਵਾਰ ਦੇ ਵਿੱਚ ਰਹਿਣਾ ਹੈ, ਔਰ ਨਾ ਹੀ ਆਪਣੇ ਧੰਦਿਆਂ ਨੂੰ ਮਨ੍ਹਾ ਕਰ ਰਹੇ ਨੇ। ਭਾਈ, ਤੇਰਾ ਰਿਜ਼ਕ ਆ, ਤੂੰ ਕਰਨਾ ਹੈ, ਪਰਿਵਾਰ ਆ ਤੇਰਾ, ਤੇਰੇ ਸੰਗੀ ਸੰਜੋਗੀ ਉਹਨਾਂ 'ਚ ਰਹਿਣਾ ਹੈ, ਪਰ ਨਾਲ ਨਾਲ ਤੇਰਾ ਜਿਹੜਾ ਮੁੱਖ ਕੰਮ ਹੈ ਉਹਨੂੰ ਸਮਝ ਕੇ ਰੱਖਣਾ ਹੈ, ਉਹਨੂੰ ਅੱਗੇ ਰੱਖਣਾ ਹੈ, ਉਹਨੂੰ ਅੱਗੇ ਰੱਖਣਾ ਹੈ। ਮੁੱਖ ਕੰਮ ਸਾਡਾ ਕੀ ਹੈ? ਮਾਲਕ ਨੂੰ ਮਿਲਣ ਦੀ ਵਾਰੀ ਹੈ, ਬੰਦਗੀ ਕਰਨੀ ਹੈ, ਅਸੀਂ ਜਨਮ ਮਰਨ ਕੱਟਣਾ, ਇਹ ਸਾਡਾ ਮੁੱਖ ਕੰਮ ਹੈ। ਇਹ ਅਸੀਂ ਗੁਰੂ ਪਿਆਰਿਓ ਧਿਆਨ ਨਾਲ ਸਮਝਣਾ ਹੈ। ਬਸ ਮੁੱਖ ਸਾਡਾ ਕੰਮ ਇਹ ਹੈ, ਬਾਕੀ ਕੰਮ ਕੋਈ ਵੀ ਕਰੋ। ਹਾਂ, ਜੁਗਤੀ ਲਓ ਮਾਲਕ ਤੋਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਮਝਣ ਦੀ ਕੋਸ਼ਿਸ਼ ਕਰੋ। ਤੇ ਹੁਣ ਜੱਗ ਜਿਹੜਾ ਝੂਠ ਕਹਿ ਰਿਹਾ ਮੇਰਾ ਮਾਲਕ, ਜੱਗ ਰਚਨਾ ਸਭ ਝੂਠ ਹੈ। ਇੱਕ ਪਾਸੇ ਕਹਿ ਰਿਹਾ ਝੂਠੀ ਦੇਖੀ ਪ੍ਰੀਤ, ਔਰ ਇੱਕ ਪਾਸੇ ਕਹਿ ਰਿਹਾ ਕਿ ਸਾਰਿਆਂ ਦੇ ਵਿੱਚ ਰੱਬ ਵਸ ਰਿਹਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸਾਚੇ ਕਾ ਵਿੱਚ ਵਾਸ, ਜਿੱਥੇ ਮਾਲਕ ਨੇ ਰਹਿਣ ਵਾਸਤੇ ਜਗ੍ਹਾ ਬਣਾਈ ਹੈ। ਹੁਣ ਅਸੀਂ ਕਿੱਧਰ ਜੁੜਾਂਗੇ, ਕਿਹੜੀ ਚੀਜ਼ ਤੇ ਧਿਆਨ ਦੇਵਾਂਗੇ ਗੁਰੂ ਪਿਆਰਿਓ? ਅਸੀਂ ਗੁਰੂ ਪਿਆਰਿਓ ਧਿਆਨ ਦੇਣਾ ਹੈ ਕਿ ਜਿੰਨਾ ਵੀ ਹੋ ਸਕੇ ਅਸੀਂ ਬਹਿੰਦਿਆਂ, ਉੱਠਦਿਆਂ, ਸਵੰਦਿਆਂ, ਚੱਲਦਿਆਂ, ਫਿਰਦਿਆਂ, ਜਦੋਂ ਵਕਤ ਮਿਲਦਾ ਬੈਠ ਕੇ ਮਾਲਕ ਨੂੰ ਯਾਦ ਕਰਨਾ। ਜਦੋਂ ਅਸੀਂ ਯਾਦ ਕਰਾਂਗੇ, ਸਾਨੂੰ ਗਿਆਨ ਆਏਗਾ, ਸਾਡਾ ਮਨ ਜਾਗੇਗਾ ਅੰਦਰੋਂ, ਸਾਡਾ ਮਨ ਅੰਦਰੋਂ ਜਾਗੇਗਾ। ਜਦੋਂ ਮਨ ਜਾਗੇਗਾ, ਕਿਉਂ ਹੁਣ ਤੱਕ ਸੁੱਤਾ ਪਿਆ ਹੈ। ਭਲੇ ਆਪਾਂ ਰੋਜ਼ ਗੁਰੂ ਘਰ ਆਉਣੇ ਜਾਂਦੇ ਹਾਂ, ਸੰਗਤਾਂ ਕਰਦੇ ਹਾਂ, ਪਰ ਜਿੰਨਾ ਚਿਰ ਆਹ ਗਿਆਨ ਨਹੀਂ ਆਉਂਦਾ ਸਾਨੂੰ ਕਿ ਅਸੀਂ ਕਿਵੇਂ ਆਪਣੇ ਸੰਸਾਰ ਦੇ ਵਿੱਚ ਸਾਵਧਾਨ ਰਹਿਣਾ ਹੈ ਔਰ ਵਾਪਸ ਆਪਣੇ ਘਰ ਜਾਣਾ ਹੈ, ਮਾਲਕ ਨੂੰ ਮਿਲਣਾ, ਜਿੰਨਾ ਚਿਰ ਇਹ ਸਾਡੇ ਅੰਦਰ ਗਿਆਨ ਨਹੀਂ ਆਉਂਦਾ, ਓਨਾ ਚਿਰ ਅਸੀਂ ਸੁੱਤੇ ਪਏ ਹਾਂ। ਹੁਣ ਇਹ ਗਿਆਨ ਜਦੋਂ ਆ ਜਾਏਗਾ ਤੇ ਸਾਨੂੰ ਸਮਝ ਆ ਜਾਏਗੀ ਕਿ ਜਿਹੜੀ ਜੱਗ ਦੇ ਵਿੱਚ ਮਾਲਕ ਨੇ ਕਿਹਾ ਕਿ ਸਾਰਿਆਂ ਵਿੱਚ ਰੱਬ ਵਸ ਰਿਹਾ ਹੈ, ਦੇਖਣਾ ਅਸੀਂ, ਉਹ ਕੌਣ, ਉਹ ਕਿਹੜੀਆਂ ਅੱਖਾਂ ਦੇਖਣਗੀਆਂ? ਉਹ ਅੱਖਾਂ ਸਾਡੀਆਂ ਅੰਦਰ ਦੀਆਂ ਅੱਖਾਂ ਜਿਹੜੀਆਂ ਮਨ ਦੀਆਂ ਅੱਖਾਂ, ਮਨ ਦੀਆਂ ਅੱਖਾਂ ਦੇ ਨਾਲ ਅਸੀਂ ਸੰਸਾਰ ਦੇ ਵਿੱਚ ਜੋ ਚੀਜ਼ ਦੇਖਾਂਗੇ, ਸਾਰਿਆਂ ਦੇ ਵਿੱਚ ਪ੍ਰਮਾਤਮਾ ਨਜ਼ਰ ਆਏਗਾ।
ਉਹ ਕਦੋਂ ਮਿਲੂਗਾ? ਜੋ ਆਪਾਂ ਵਿਚਾਰ ਕੀਤੀ ਹੈ, ਸੰਗਤ ਕਰਕੇ, ਗੁਰੂ ਦੀ ਵਾਹ ਵਾਹ ਕਰਕੇ। ਗੁਰੂ ਨੇ ਜੋ ਨਾਮ ਧਨ ਦੇਣਾ ਹੈ, ਹਰ ਰਸ ਦੇਣਾ ਹੈ, ਅੰਦਰ ਦਾ ਅਸੀਂ ਗਿਆਨ ਲੈ ਕੇ ਮਨ ਨੂੰ ਜਗਾਵਾਂਗੇ, ਉਦੋਂ ਸਾਡਾ ਮਨ ਜਾਗੇਗਾ, ਫਿਰ ਸਾਡੀ ਅੰਦਰ ਦੀ ਅੱਖ ਖੁੱਲ੍ਹੇਗੀ, ਜਿਹਨੂੰ ਤੀਸਰੀ ਅੱਖ ਵੀ ਕਹਿੰਦੇ ਆਪਾਂ। ਉਹ ਅੱਖ ਦੇ ਨਾਲ ਜਦੋਂ ਸੰਸਾਰ ਨੂੰ ਦੇਖਾਂਗੇ ਤੇ ਸਾਰਿਆਂ ਵਿੱਚ ਰੱਬ ਨਜ਼ਰ ਆਏਗਾ। ਜੇ ਅਸੀਂ ਇਹ ਨਹੀਂ ਕੀਤਾ, ਆ ਜੋ ਦੋ ਅੱਖਾਂ ਬਾਹਰ ਨੇ, ਇਹਨਾਂ ਦੇ ਜ਼ਰੀਏ ਦੇਖਾਂਗੇ ਤਾਂ ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ, ਜੇ ਤੂੰ ਅੰਦਰ ਦੀ ਅੱਖ ਨਹੀਂ ਖੋਲ੍ਹੀ, ਮਨ ਨੂੰ ਸੁੱਤੇ ਨਹੀਂ ਜਗਾਇਆ, ਤਾਂ ਕਹਿੰਦਾ ਸਾਵਧਾਨ ਹੋ ਜਾ, ਫਿਰ ਇਹਨਾਂ ਅੱਖਾਂ ਨਾਲ ਤੈਨੂੰ ਸੰਸਾਰ ਝੂਠਾ ਹੀ ਨਜ਼ਰ ਆਏਗਾ। ਔਰ ਜੇ ਨਹੀਂ ਖੋਲ੍ਹੀਆਂ ਲਾਸਟ ਤੱਕ, ਤੇਰੇ ਵਾਸਤੇ ਝੂਠਾ ਹੈ ਸਾਰਾ। ਤੂੰ ਸਾਵਧਾਨ ਹੋ ਜਾਣਾ ਫਿਰ। ਜੇ ਨਹੀਂ ਤੀਸਰੀ ਅੱਖ ਖੋਲ੍ਹੀ, ਨਹੀਂ ਭਗਤੀ ਕਰਕੇ ਵਾਹ ਵਾਹ ਕੀਤੀ ਮਾਲਕ ਦੀ, ਤਾਂ ਫਿਰ ਜਮਾਂ ਦੇ ਵਸ ਪਵੇਂਗਾ। ਫਿਰ ਤੂੰ ਧਾਤ ਦੇ ਰਸ, ਲਿਵ ਧਾਤ, ਲਿਵ ਧਾਤ ਦੁ ਰਾਹ ਹੈ, ਧਾਤ ਦੇ ਰਸਤੇ ਜਾਏਗਾ। ਤੇ ਆਪਾਂ ਨੂੰ ਹੋਣਾ ਹੈ ਗੁਰੂ ਪਿਆਰਿਓ ਸਾਵਧਾਨ, ਸੁਚੇਤ ਹੋਣਾ ਹੈ। ਸੁਚੇਤ ਹੋ ਕੇ ਅਸੀਂ ਇੱਧਰ ਉੱਧਰ ਦੀਆਂ ਜੋ ਗੱਲਾਂ ਕਰਕੇ ਵਕਤ ਸਮਾਂ ਨਾ ਖਰਾਬ ਕਰੇ ਔਰ ਮਾਲਕ ਦੀ ਬੰਦਗੀ ਕਰੇ, ਕੋਸ਼ਿਸ਼ ਕਰੇ ਵੱਧ ਤੋਂ ਵੱਧ ਸੰਗਤ ਕਰਨ ਦੀ, ਉਹਨਾਂ ਮਹਾਂਪੁਰਸ਼ਾਂ ਦੀ ਜਾਂ ਉਹਨਾਂ ਬੁੱਧੀ ਜੋ ਜੀਵ ਨੇ, ਗਿਆਨਵਾਨ ਨੇ, ਗਿਆਨੀ ਹੈ, ਜੋ ਮਨ ਦੀ ਗੱਲ ਕਰਦਾ ਹੈ, ਜੋ ਸਾਡੀ ਅੰਦਰ ਦੀ ਗੱਲ ਕਰਦਾ, ਉਹਦੀ ਸੰਗਤ ਕਰਕੇ ਅੰਦਰ ਸੁੱਤੇ ਪਏ ਮਨ ਨੂੰ ਜਗਾਈਏ। ਗੁਰੂ ਪਿਆਰਿਓ, ਆਓ ਇੱਥੋਂ ਤੱਕ ਜੋ ਆਪਾਂ ਵਿਚਾਰ ਕੀਤੇ, ਮੇਰਾ ਮਾਲਕ ਸਾਡੀਆਂ ਜੋ ਘੜੀਆਂ ਲੇਖੇ ਲਾਵੇ ਔਰ ਜੋ ਵਿਚਾਰ ਹੋਈ ਆ ਮੇਰੇ ਮਾਲਕ ਨੇ ਆਪ ਹੀ ਕਰਾਈ ਹੈ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਉਹਨੇ ਆਪ ਹੀ ਸਭ ਕੁਝ ਕੀਤਾ ਹੈ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਅਸੀਂ ਕੁਝ ਨਹੀਂ ਕਰ ਸਕਦੇ ਓਨਾ ਚਿਰ ਜਿੰਨਾ ਚਿਰ ਸਾਡਾ ਅੰਦਰੋਂ ਮਨ ਸੁੱਤਾ ਜਾਗਦਾ ਨਹੀਂ ਨਾ, ਉਹ ਵੀ ਮਾਲਕ ਦੀ ਕਿਰਪਾ ਦੇ ਨਾਲ ਹੋਇਆ ਸਾਰਾ। ਤਾਂ ਗੁਰੂ ਪਿਆਰੇ ਆਓ ਭੁੱਲਾਂ ਚੁੱਕਾਂ ਮਾਲਕ ਤੋਂ ਮਾਫੀ ਮੰਗੀਏ, ਪਿਤਾ ਪ੍ਰਮਾਤਮਾ ਤੋਂ ਔਰ ਸੰਗਤ ਤੋਂ ਮਾਫੀ ਮੰਗੀਏ ਕਿ ਵਿਚਾਰਾਂ ਕਰਦਿਆਂ, ਬਾਣੀ ਪੜ੍ਹਦਿਆਂ ਲਗਾ ਮਾਤਰਾ ਅੱਗੇ ਪਿੱਛੇ ਹੋ ਜਾਂਦੀਆਂ ਨੇ। ਆਪਾਂ ਕਲਯੁਗ ਜੀਵ ਹਾਂ ਗੁਰੂ ਪਿਆਰਿਓ। ਇਹ ਪਰਮਾਤਮਾ ਦੀ ਵਡਿਆਈ ਤਾਂ ਬਹੁਤ ਉੱਚੀ ਅਵਸਥਾ, ਉਹਦਾ ਭੇਤ ਤਾਂ ਕੋਈ ਪਾ ਹੀ ਨਹੀਂ ਸਕਿਆ। ਇਸੇ ਕਰਕੇ ਜੋ ਵੀ ਘਾਟ ਵਾਧ ਰਹਿ ਗਈ ਹੈ, ਜੋ ਸੂਝਵਾਨ ਵਿਅਕਤੀ ਹੈ, ਜੋ ਵੀ ਕਥਨ ਸੁਣਨਗੇ, ਆਪ ਹੀ ਪੂਰੀ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।